ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਹਰ ਰੋਜ਼ ਅੰਮ੍ਰਿਤ ਵੇਲੇ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਪਹੁੰਚ ਕਰਕੇ ਅਸੀਂ ਤੁਸੀਂ ਸਰਬੱਤ ਸੰਗਤ ਜਿੱਥੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹਾਂ, ਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਕਰਦੇ ਹਾਂ, ਪਾਵਨ ਬਾਣੀ ਦੇ ਨਿਤਨੇਮ ਪੜ੍ਹਦੇ ਸੁਣਦੇ ਹਾਂ, ਉੱਥੇ ਹੀ ਰੋਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਜਿੰਨੇ ਵੀ ਸਤਿਪੁਰਸ਼ਾਂ ਦੀ ਬਾਣੀ ਹੈ ਜਾਂ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ ਜਿਨ੍ਹਾਂ ਜਿਨ੍ਹਾਂ ਦਾ ਨਾਮ ਆਪਣੀ ਬਾਣੀ ਦੇ ਵਿੱਚ ਦਰਜ ਕੀਤਾ ਹੈ, ਦੇਵੀਆਂ, ਦੇਵਤਿਆਂ, ਹੋਰ ਸਤਿਪੁਰਸ਼ਾਂ ਦਾ, ਉਹਨਾਂ ਦਾ ਜ਼ਿਕਰ, ਉਹਨਾਂ ਦਾ ਇਤਿਹਾਸ, ਉਹਨਾਂ ਦੀ ਕਥਾ ਆਪਾਂ ਨਿੱਤਾ ਪ੍ਰਤੀ ਸੁਣ ਪੜ੍ਹ ਰਹੇ ਹਾਂ। ਕੱਲ੍ਹ ਤੱਕ ਜੋ ਇਤਿਹਾਸ ਆਪਾਂ ਸਰਵਣ ਕੀਤਾ, ਉਹ ਗੁਰੂ ਘਰ ਜੀ ਦੇ ਰਬਾਬੀ ਸਿੱਖ ਭਾਈ ਸੱਤਾ, ਭਾਈ ਬਲਵੰਡਾ, ਉਹਨਾਂ ਦਾ ਇਤਿਹਾਸ ਕੱਲ੍ਹ ਆਪਾਂ ਸਾਂਝਾ ਕੀਤਾ। ਸੋ ਅੱਜ ਅੱਗੇ ਇਤਿਹਾਸ ਸਤਿਕਾਰਯੋਗ ਬਾਬਾ ਸੁੰਦਰ ਜੀ, ਜਿਨ੍ਹਾਂ ਦੀ ਮਹਾਨ ਰਚਨਾ ਔਰ ਜਿਨ੍ਹਾਂ ਨੂੰ ਬੜਾ ਮਾਨ ਸਨਮਾਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤਾ ਗਿਆ ਹੈ, ਉਹਨਾਂ ਦਾ ਜ਼ਿਕਰ ਅੱਗੇ ਆ ਰਿਹਾ ਹੈ। ਆਓ ਸਾਰੀ ਸੰਗਤ ਗੁਰਫਤਿਹ ਬੁਲਾਓ। ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਮਹਾਨ ਸਤਿਪੁਰਸ਼ਾਂ ਦਾ ਪਾਵਨ ਇਤਿਹਾਸ ਆਪਾਂ ਸਾਰੇ ਮਿਲ ਕੇ ਸਾਂਝਾ ਕਰੀਏ। ਸੋ ਆਓ ਮਨ ਬਿਰਤੀ ਨੂੰ ਇਕਾਗਰ ਕਰਕੇ ਹਮੇਸ਼ਾ ਦੀ ਤਰ੍ਹਾਂ ਇੱਕ ਵਾਰ ਮੁਖ ਤੋਂ ਜਪੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਕੋਈ ਪ੍ਰਾਣੀ ਚਲਾਣਾ ਕਰਦਾ ਹੈ, ਉਸ ਦੇ ਨਿਮਿਤ ਰੱਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਭੋਗ ਜਦੋਂ ਪਾਇਆ ਜਾਂਦਾ ਹੈ, ਉਸ ਸਮੇਂ ਰਾਮਕਲੀ ਰਾਗ ਦੀ ਸੱਦ ਦਾ ਵੀ ਪਾਠ ਕੀਤਾ ਜਾਂਦਾ ਹੈ। ਔਰ ਗੁਰ ਮਰਜ਼ਾਦਾ ਵਿੱਚ ਇਹ ਮਰਜ਼ਾਦਾ ਬਣ ਗਈ ਹੈ, ਉਹ ਸੱਦ ਬਾਬਾ ਸੁੰਦਰ ਦਾਸ ਜੀ ਦੀ ਰਚਨਾ ਹੈ। ਸਤਿਗੁਰੂ ਅਮਰਦਾਸ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਦੇ ਸਮੇਂ ਦਾ ਬੈਰਾਗ ਤੇ ਦ੍ਰਿਸ਼ ਇਸ ਵਿੱਚ ਪੇਸ਼ ਕੀਤਾ ਗਿਆ ਹੈ। ਜਦੋਂ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚਖੰਡ ਗਏ ਆ, ਉਸ ਸਮੇਂ ਦਾ ਸਾਰਾ ਦ੍ਰਿਸ਼ ਇਸ ਰਾਮਕਲੀ ਸੱਦ ਨਾਮ ਦੇ ਪਾਠ ਵਿੱਚ, ਇਸ ਬਾਣੀ ਦੇ ਵਿੱਚ ਹੈ। ਜਦੋਂ ਕੋਈ ਪ੍ਰਾਣੀ ਮ੍ਰਿਤਕ ਹੁੰਦਾ ਹੈ, ਤਾਂ ਪਾਠ ਦਾ ਸਹਿਜ ਪਾਠ ਹੋਵੇ, ਭਾਵੇਂ ਅਖੰਡ ਪਾਠ ਸਾਹਿਬ ਹੋਵੇ, ਔਰ